ਹੈਲੋ ਫਰੈਂਡਸ, ਅੱਜ ਕੱਲ੍ਹ ਛੁੱਟੀਆਂ ਦਾ ਦੌਰ ਚੱਲ ਰਿਹਾ ਔਰ ਬੱਚਿਆਂ ਦੀਆਂ ਬਹੁਤ ਬਹੁਤ ਡੇਲੀ ਡਿਮਾਂਡਸ ਆਉਂਦੀਆਂ। ਜੇ ਤੁਸੀਂ ਡਿਮਾਂਡਸ ਨਹੀਂ ਪੂਰੀਆਂ ਕਰ ਸਕਦੇ ਤਾਂ ਤੁਸੀਂ ਆਰਡਰ ਪਾਓ। ਤੇ ਚਲੋ ਅੱਜ ਆਪਾਂ, ਮੈਂ ਸੋਚਿਆ ਇੱਕ ਹਲਕਾ ਜਿਹਾ, ਇੱਕ ਦੇਸੀ ਜਿਹਾ ਆਪਾਂ ਇੱਕ ਬੱਚਿਆਂ ਵਾਸਤੇ ਕੁਝ ਬਣਾਈਏ। ਤੇ ਦੇਖੋ, ਮੈਂ ਪੈਨ ਰੱਖਿਆ ਔਰ ਇਹਦੇ ਵਿੱਚ ਡੇਢ ਕੌਲੀ ਪਾਣੀ ਪਾਵਾਂਗੇ ਆਪਾਂ। ਆ ਦੇਖੋ, ਡੇਢ ਕੌਲੀ ਪਾਣੀ ਪਾਵਾਂਗੇ, ਜਾਂ ਵੈਸੇ ਇੱਕ ਕੌਲੀ, ਚਲੋ ਡੇਢ ਪਾ ਲੈਂਦੇ ਆਪਾਂ। ਲਓ ਜੀ, ਡੇਢ ਕੌਲੀ ਪਾਣੀ ਪਾਤਾ। ਹੁਣ ਇਹਨੂੰ ਆਪਾਂ ਕੀ ਕਰਾਂਗੇ? ਪਾਣੀ ਨੂੰ ਬੋਇਲ ਕਰਾਂਗੇ। ਤਾਂ ਉਹਦੇ ਵਾਸਤੇ ਪਹਿਲਾਂ ਇਹਦੇ ਵਿੱਚ ਤੁਹਾਨੂੰ ਇੱਕ ਦੱਸਦੀ ਹਾਂ ਮੈਂ ਕੀ ਕੀ ਹੈਗਾ ਮੇਰੇ ਕੋਲੇ। ਤੇ ਇਹ ਮੈਂ ਆਲੂ ਲਏ ਸੀ ਜੀ, ਠੀਕ ਆ। ਇਹ ਮੇਰਾ ਖਿਆਲ ਇੱਕ ਕਿਲੋ ਦੇ ਕਰੀਬ ਹੋਣਗੇ ਆਲੂ। ਇਹਨਾਂ ਨੂੰ ਬੋਇਲ ਕਰ ਲਿਆ ਚੰਗੀ ਤਰ੍ਹਾਂ, ਵਿੱਚ ਕੇ ਪਿਆਜ਼ ਪਾ ਲਿਆ ਤੇ ਇਹ ਵਿੱਚ ਇਹਦੇ ਮੈਂ ਕੜੀ ਪੱਤਾ ਪਾਇਆ ਹੈਗਾ। ਤੇ ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਮੈਸ਼ ਕਰੂੰਗੀ। ਉਨੀ ਦੇਰ ਮੇਰਾ ਜਿਹੜਾ ਪਾਣੀ ਹੈਗਾ ਉਹ ਬੋਇਲ ਹੁੰਦਾ। ਤਾਂ ਇਸ ਮਟੀਰੀਅਲ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਨਮਕ ਐਡ ਕਰਨਾ ਪਾਣੀ ਦੇ ਵਿੱਚ। ਮੰਨ ਲਓ ਇੱਕ ਚਮਚਾ ਕੁ ਪਾਣੀ ਇਹਦੇ ਵਾਸਤੇ ਲੱਗੂਗਾ ਆਪਾਂ ਨੂੰ, ਕਿਉਂਕਿ ਬਾਅਦ ਦੇ ਵਿੱਚ ਆਪਾਂ ਹੋਰ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਆ ਦੇਖੋ, ਇੰਨਾ ਕੁ ਆਪਾਂ ਨੂੰ ਘੱਟ ਵੱਧ ਲੱਗੂਗਾ ਤਾਂ ਆਪਾਂ ਖਾ ਕੇ ਚੈੱਕ ਕਰ ਲਾਂਗੇ, ਤਾਂ ਦੁਬਾਰਾ ਪੈ ਜਾਊਗਾ। ਠੀਕ ਹੈ ਜੀ, ਪਾਣੀ ਪਾਤਾ। ਤਾਂ ਹੁਣ ਇਹਦੇ ਵਿੱਚ ਆਪਾਂ ਇੱਕ ਪਾਵਾਂਗੇ ਸੀਕਰਟ ਜਿਹੀ ਚੀਜ਼। ਚਲੋ ਬਾਅਦ ਚ ਐਡ ਕਰ ਲੈਂਦੇ ਆ। ਠੀਕ ਆ, ਪਾਣੀ ਬੋਇਲ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਮਿਲਦੇ। ਲੋ ਜੀ, ਆਪਣਾ ਜਿਹੜਾ ਹੈਗਾ ਬੋਇਲ ਹੋ ਗਿਆ ਪਾਣੀ। ਇਹਦੇ ਵਿੱਚ ਆਪਾਂ ਆਹ ਅਦਰਕ ਤੇ ਲਸਣ ਦੀ ਜਿਹੜੀ ਪੇਸਟ ਹੈਗੀ ਆ, ਉਹ ਥੋੜੀ ਜਿਹੀ ਡਿਪ ਕਰਾਂਗੇ। ਠੀਕ ਹੈ ਜੀ, ਤਾਂ ਹੁਣ ਇਹਦੇ ਵਿੱਚ ਤੁਸੀਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਹਿਲਾ ਲਓ। ਹਿਲਾਉਣ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਇੱਕ ਕੌਲੀ ਇਹ ਪਾਵਾਂਗੇ, ਆਪਾਂ ਡੇਢ ਪਾਵਾਂਗੇ। ਫਿਰ ਜਿੰਨਾ ਆਪਾਂ ਪਾਣੀ ਪਾਇਆ ਉਨੀ ਹੀ ਆਪਾਂ ਇਹਦੇ 'ਚ ਸੂਜੀ ਪਾਵਾਂਗੇ। ਇਹ ਤੁਸੀਂ ਕੱਚੇ ਵੀ ਬਣਾ ਕੇ ਰੱਖ ਸਕਦੇ ਆ, ਵੀ ਮਤਲਬ ਇੱਕ ਪੋਲੀ ਬੈਗ ਦੇ ਵਿੱਚ ਵਧੀਆ ਚ ਤੁਸੀਂ ਇਹਨੂੰ ਪਾ ਕੇ ਰੱਖ ਸਕਦੇ ਆ। ਠੀਕ ਹੈ ਜੀ, ਲਓ ਇਹਨੂੰ ਹੁਣ ਆਪਾਂ ਹਿਲਾਉਣੇ ਆ। ਇਹ ਪਾਣੀ ਜਦੋਂ ਹੀ ਗਰਮ ਪਾਣੀ ਆਪਾਂ ਸੂਜੀ ਦੇ ਵਿੱਚ ਪਾਉਣੇ ਆ ਤਾਂ ਉਹ ਨਾਲ ਦੀ ਨਾਲ ਉਹਨੂੰ ਸੋਕ ਕਰ ਲੈਂਦੇ ਆ। ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਜਦੋਂ ਹੀ ਪਾਣੀ ਸਾਰਾ ਸੁੱਕ ਗਿਆ ਤਾਂ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖਾਂਗੇ। ਲੋ ਜੀ, ਬਿਲਕੁਲ ਰੈਡੀ ਹੋ ਗਿਆ ਆਪਣਾ। ਸੂਜੀ ਨੇ ਆਪਣਾ ਵਧੀਆ ਬਣ ਗਈ ਆ। ਤੇ ਇਹਨੂੰ ਆਪਾਂ ਹੁਣ ਗੈਸ ਕਰਾਂਗੇ ਬੰਦ ਤੇ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਾਂਗੇ ਥੋੜੀ ਟਾਈਮ ਵਾਸਤੇ। ਤਾਂ ਉਨੀ ਦੇਰ 'ਚ ਆਪਾਂ ਦੂਸਰਾ ਮਟੀਰੀਅਲ ਤਿਆਰ ਕਰਦੇ ਹਾਂ। ਇਹਨੂੰ ਆਪਾਂ ਇੱਧਰ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ। ਉੱਪਰੋਂ ਫੈਨ ਚਲਾ ਦਿੰਦੇ ਹਾਂ।
ਤਾਂ ਥੋੜਾ ਜਲਦੀ ਠੰਡਾ ਹੋ ਜਾਊਗਾ ਇਹ। ਲਓ ਜੀ, ਪੂਰਾ ਵਧੀਆ ਬਣ ਗਿਆ ਜੀ। ਤਾਂ ਹੁਣ ਆਜੋ ਆਪਾਂ ਇਸ ਮਟੀਰੀਅਲ ਵੱਲ ਹੁੰਨੇ ਆ। ਹੁਣ ਇਹਦੇ ਵਿੱਚ ਆਪਾਂ ਕੀ ਪਾਵਾਂਗੇ? ਲਓ, ਹੁਣ ਇਹਦੇ ਵਿੱਚ ਆਪਣੇ ਕੋਲੇ ਸਮਾਨ ਬਹੁਤ ਵਧੀਆ ਹੁੰਦਾ ਜੀ ਅੱਜ ਕੱਲ੍ਹ ਤਾਂ, ਖਾਸ ਕਰਕੇ ਕੋਈ ਬੱਚੇ ਆਰਡਰ ਮੰਗਵਾਉਂਦੇ ਰਹਿੰਦੇ। ਇਹ ਆਪਣੇ ਕੋਲੇ ਹੈਗੇ ਜੀ ਸੀਜ਼ਨਿੰਗ ਔਰਗੈਨੋ, ਉਹ ਪਾਵਾਂਗੇ ਆਪਾਂ। ਤਾਂ ਕਿ ਬੱਚੇ ਪੂਰੇ ਵਧੀਆ ਖੁਸ਼ ਹੋ ਕੇ ਖਾਣ, ਤਾਂ ਕਿ ਜਿਹਨਾਂ ਨੇ ਆਪਣਾ ਦੋ ਪਾਊਚ ਆਪਾਂ ਇਹ ਪਾ ਦਾਂਗੇ। ਤੇ ਦੋ ਪਾਊਚ ਆਪਾਂ ਪਾਵਾਂਗੇ ਆਹ ਵਾਲੇ ਰੈੱਡ ਚਿੱਲੀ ਫਲੇਕਸ। ਲਓ ਜੀ, ਆਪਣਾ ਆਲੂ ਮੈਸ਼ ਹੋ ਗਏ ਚੰਗੀ ਤਰ੍ਹਾਂ। ਸਿੰਪਲ ਰੱਖੇ ਆ, ਵਿੱਚ ਮੈਂ ਕੁਝ ਵੀ ਨਹੀਂ ਪਾਇਆ ਜ਼ਿਆਦਾ। ਇਹਦੇ ਕੜੀ ਪੱਤਾ ਪਾਇਆ, ਥੋੜਾ ਜਿਹਾ ਪਿਆਜ਼ ਪਾਇਆ, ਆਲੂ ਪਾਏ ਆ, ਤੇ ਇਹਨਾਂ ਨੂੰ ਜਦ ਠੰਡੇ ਕਰ ਲੈਣਾ, ਠੰਡੇ ਕਰਕੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਦੋ ਚਮਚ ਕਾਰਨ ਫਲੇਕਸ ਪਾਵਾਂਗੇ। ਇਹਨਾਂ ਨੂੰ ਆਪਾਂ ਬਾਈਂਡਿੰਗ ਕਰਨਾ ਸੀ। ਅਗਰ ਇਨ ਕੇਸ ਤੁਹਾਡੇ ਕੋਲੇ ਕਾਰਨ ਫਲੇਕਸ ਹੈ ਨਹੀਂ ਘਰ ਦੇ ਵਿੱਚ ਅਵੇਲੇਬਲ, ਤਾਂ ਤੁਸੀਂ ਦੋ ਚਮਚ ਵੇਸਣ ਪਾ ਸਕਦੇ ਹੋ, ਠੀਕ ਹੈ। ਤਾਂ ਇਹਨੂੰ ਆਪਾਂ ਸਾਰੇ ਦੇ ਉੱਪਰ ਇਦਾਂ ਲਾ ਲਾਂਗੇ, ਇਦਾਂ ਕਰਕੇ, ਠੀਕ ਹੈ, ਕਿਉਂਕਿ ਇਹ ਡੋ ਦੇਖਣਾ ਹੀ ਜ਼ਰੂਰੀ ਹੈ ਵੀ ਆਪਾਂ ਬਣਾਉਣੇ ਕਿੱਦਾਂ ਹੈ ਨਾ। ਵੀਡੀਓ ਲੰਬੀ ਦਾ ਨਾ ਕਰਿਆ ਕਰੋ ਵੀ ਵੀਡੀਓ ਲੰਬੀ ਹੋ ਗਈ, ਜਾਣਕਾਰੀ ਕਿਹਾ ਕਰੋ ਵੀ ਤੁਸੀਂ ਸਾਨੂੰ ਜਾਣਕਾਰੀ ਪੂਰੀ ਦਿੱਤੀ। ਆਪਾਂ ਦੇਖੀਏ ਹੁਣ ਆ ਆਪਣਾ ਠੰਡਾ ਹੋ ਗਿਆ ਸੂਜੀ ਵਾਲਾ। ਆ ਦੇਖੋ, ਬਿਲਕੁਲ ਵਧੀਆ ਬਣ ਗਿਆ। ਹਾਂਜੀ, ਲਓ, ਪੂਰਾ ਠੰਡਾ ਹੋ ਗਿਆ। ਤਾਂ ਹੁਣ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਇਦਾਂ ਕਰਕੇ, ਸਾਰੇ ਦੇ ਵਿੱਚ ਇਹਨੂੰ ਆਪਾਂ ਮਿਕਸ ਕਰ ਲੈਣਾ। ਹਲਕਾ ਜਿਹਾ ਮੈਂ ਆਇਲ ਲਗਾ ਕੇ ਨਾ ਇਹਨੂੰ ਮੈਂ ਪਲੇਟ ਦੇ ਵਿੱਚ ਸ਼ਿਫਟ ਕਰਤਾ। ਆਪਣਾ ਬਹੁਤ ਹੀ ਵਧੀਆ ਡੋ ਬਣ ਗਿਆ। ਹੁਣ ਇਹਦੀਆਂ ਮੈਂ ਤੁਹਾਨੂੰ ਦੋ ਤਿੰਨ ਰੈਸਪੀਜ਼ ਬਣਾ ਕੇ ਦਿਖਾਉਣੀ ਆ। ਫਸਟ ਤਾਂ ਮੈਂ ਤੁਹਾਨੂੰ ਬ੍ਰੈਡ ਵਾਲੀ ਬਣਾ ਕੇ ਦਿਖਾਉਣੀ ਆ। ਹੋਰ ਆਈਟਮ ਇੱਕ ਤੁਹਾਨੂੰ ਦੱਸਦੀ ਹਾਂ।
ਇਹਦੇ 'ਚ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ ਜੀ, ਇੰਨਾ ਕੁ। ਆ ਦੇਖੋ ਜੀ, ਇੱਕ ਤਾਂ ਆਪਾਂ ਸਿੰਪਲ ਬਾਲ ਬਣਾ ਲਈ, ਇੱਕ ਆਹ ਆਪਾਂ ਬ੍ਰੈਡ ਦੇ ਲੋਲੀਪੌਪ ਬਣਾ ਲਈ, ਇੱਕ ਆਪਾਂ ਸਮਾਈਲੀ ਬਣਾ ਲਈ, ਕਿੰਨੀ ਵਧੀਆ ਹੈ ਨਾ। ਤੇ ਇੱਕ ਆਪਾਂ ਆਹ ਬ੍ਰੈਡ ਦੇ ਗੋਲ ਬਣਾ ਲਏ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਆਹ ਥੋੜਾ ਜਿਹਾ ਪਾਣੀ ਲਿਆ ਆਪਾਂ, ਇਹਦੇ ਵਿੱਚ ਇੱਕ ਚਮਚ ਆਪਾਂ ਮੈਦਾ ਪਾਵਾਂਗੇ, ਥੋੜਾ ਜਿਹਾ ਇੰਨਾ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਡਿਲਿਊਟ ਕਰਾਂਗੇ। ਇਹਨੂੰ ਆਪਾਂ ਪਤਲਾ ਹੀ ਰੱਖਾਂਗੇ। ਲਓ ਜੀ, ਇਹ ਆਪਾਂ ਜਿਹੜਾ ਸੀਗਾ ਮੈਦਾ ਥੋੜਾ ਜਿਹਾ ਡਿਲੂਟ ਕੀਤਾ ਆਪਾਂ। ਤੇ ਹੁਣ ਆਪਾਂ ਕੀ ਕਰਾਂਗੇ, ਆ ਆਪਣੇ ਕੋਲੇ ਹੈਗਾ ਬ੍ਰੈਡ ਕ੍ਰਮਸ ਇਹ ਵਾਲਾ, ਇਹਨੂੰ ਇਸ ਤਰ੍ਹਾਂ ਫੈਲਾ ਕੇ ਰੱਖਾਂਗੇ। ਤਾਂ ਆਪਾਂ ਸਾਰਿਆਂ ਨੂੰ ਪਹਿਲਾਂ ਸਮਾਈਲੀ ਬਣਾਈਏ, ਇਹਨੂੰ ਥੋੜਾ ਜਿਹਾ ਆਪਾਂ ਇਹਦੇ ਵਿੱਚ ਡਿਪ ਕਰਾਂਗੇ, ਤਾਂ ਫਿਰ ਆਪਾਂ ਇਹਨੂੰ ਇਹਦੇ ਵਿੱਚ ਥੋੜਾ ਇਦਾਂ ਲਾ ਕੇ ਰੱਖਾਂਗੇ। ਇਵੇਂ ਆਪਣਾ ਜਿਹੜਾ ਗੋਲ ਬਾਉਲ ਆ, ਆ ਬਾਲ ਆ, ਸੌਰੀ ਬਾਉਲ ਹੀ ਕਹਤਾ, ਆ ਲਓ, ਇਹਨੂੰ ਆਪਾਂ ਰੱਖਾਂਗੇ। ਇਵੇਂ ਜਿਹੜੀ ਆਪਣੇ ਆਹ ਪੋਟੈਟੋ ਲੋਲੀਪੌਪ ਆ, ਇਵੇਂ ਆਪਾਂ ਇਹਨਾਂ ਨੂੰ ਕਰਾਂਗੇ, ਇਸ ਤਰ੍ਹਾਂ ਬ੍ਰੈਡ ਕ੍ਰਮਸ ਲਾ ਕੇ ਰੱਖਾਂਗੇ। ਇਹ ਹੋ ਗਏ ਆਪਣੇ ਬ੍ਰੈਡਸ ਵਾਲੇ। ਅਗਰ ਤੁਸੀਂ ਇਹ ਤੋਂ ਬਿਨਾਂ ਵੀ ਬਣਾਉਣੇ ਆ ਤਾਂ ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਨਾ। ਆਹ ਦੇਖੋ, ਇਹਨੂੰ ਆਪਾਂ ਹੁਣ ਆਇਲ ਗਰਮ ਕਰਾਂਗੇ ਔਰ ਉਹਦੇ ਵਿੱਚ ਛੱਡਾਂਗੇ। ਇਹ ਵੀ ਆਪਣਾ ਜਿਹੜਾ ਹੈਗਾ ਬ੍ਰੈਡ ਵਾਲਾ ਹੀ ਆ ਬਾਲ, ਆਹ ਵਾਲਾ। ਲਓ, ਇਹ ਹੋ ਗਏ ਹੁਣ ਆਪਣੇ ਰੈਡੀ ਜੀ, ਸਾਰਾ ਬ੍ਰੈਡ ਕ੍ਰਮਸ ਵਗੈਰਾ ਲੱਗ ਚੁੱਕਾ। ਤਾਂ ਹੁਣ ਆਪਾਂ ਕਿਚਨ ਦੀ ਤਰਫ ਆਉਨੇ ਆ, ਠੀਕ ਆ। ਹੁਣ ਆਪਾਂ ਇੱਥੇ ਆਇਲ ਗਰਮ ਕਰਦੇ ਆ, ਕੜਾਈ ਰੱਖਦੇ ਆ। ਲਓ ਜੀ, ਗੈਸ ਕਰਤਾ ਚਾਲੂ, ਉੱਪਰ ਹੋ ਗਈ ਕੜਾਈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਆਇਲ। ਹੁਣ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਨੈਕਸਟ ਆਪਣਾ ਪ੍ਰੋਸੀਜਰ ਕਰਦੇ ਹਾਂ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਦੇਖੀਏ, ਸਾਰਿਆਂ ਨਾਲੋਂ ਪਹਿਲਾਂ ਸਮਾਈਲੀ ਪਾਈਏ।
ਤੇ ਇੱਕ ਆਪਾਂ ਇਹ ਵਾਲਾ ਲੋਲੀਪੌਪ ਪਾ ਦਈਏ। ਤੇ ਇਹ ਇੱਕ ਗੋਲ ਤੇ ਇਹ ਇੱਕ ਸਿੰਪਲ, ਠੀਕ ਹੈ ਜੀ। ਤੇ ਬਿਲਕੁਲ ਸਲੋ ਮੀਡੀਅਮ ਫਲੇਮ ਤੇ ਤੁਸੀਂ ਬਾਹਰ ਇੱਕਦਮ ਕ੍ਰਿਸਪੀ ਬਣ ਗਏ ਆ ਜੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕ੍ਰਿਸਪੀ ਬਹੁਤ ਜ਼ਿਆਦਾ ਪਸੰਦ ਹੈਗੇ ਆ। ਤਾਂ ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢਾਂਗੇ। ਤੇ ਮੈਂ ਤੁਹਾਨੂੰ ਪੰਜੇ ਦੀਆਂ ਪੰਜੇ ਆਈਟਮਾਂ ਬਣਾਤੀਆਂ, ਦਿਖਾਤੀਆਂ ਇਹ, ਤੇ ਤੁਸੀਂ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਦੀ ਆਈਟਮ ਬਣਾ ਸਕਦੇ ਹੋ। ਤੇ ਤੁਹਾਡੀ ਚੁਆਇਸ ਹੈਗੀ ਆ ਵੀ ਤੁਸੀਂ ਕਿੱਦਾਂ ਦਾ ਬਣਾ ਸਕਦੇ ਹੋ। ਬ੍ਰੈਡ ਕ੍ਰਮਸ ਲਗਾਉਣਾ ਤਾਂ ਉੱਦਾਂ ਹੀ ਲਾਉਣਾ ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਫਲੇਮ ਤੁਸੀਂ ਪਲੀਜ਼ ਲੋ ਹੀ ਰੱਖਣੀ ਹੈ। ਲਓ ਜੀ, ਇਹ ਆਪਣੀ ਪੋਟੈਟੋ ਲੋਲੀਪੌਪ, ਇਹ ਸਮਾਈਲੀ ਤੇ ਇਹ ਆਪਣੀ ਬਾਲਸ।